ਕੌਣ ਹੈ ਉਹ ਬੰਨਾ? ਕੌਣ ਆ? ਪ੍ਰਭੂ। ਮੇਰੇ ਨਾਲ ਬੋਲਣਾ। ਉਹ ਬੰਨਾ ਕੌਣ ਆ? ਜਿਹੜਾ ਪਰਮੇਸ਼ਵਰ ਨੇ ਦਿੱਤਾ, ਜਿਸ ਦੇ ਦੁਆਰਾ ਬੰਧਨ ਟੁੱਟਦੇ ਨੇ, ਜਿਸ ਦੇ ਦੁਆਰਾ ਬਿਮਾਰੀਆਂ ਜਾਂਦੀਆਂ ਨੇ। ਉਹ ਪਰਮੇਸ਼ਵਰ ਨੇ ਜਿਹੜਾ ਬੰਨਾ ਦਿੱਤਾ ਵਾ ਨਾ, ਉਹ ਸਾਡਾ। ਵੇਖੋ, ਉਹ ਇਹਨੇ ਯਿਸੂ ਮਸੀਹ ਵਾਰੀ ਤੇ ਮੂੰਹ ਹੀ ਬੰਦ ਹੋ ਜਾਂਦੇ ਨੇ ਇਹਨਾਂ ਦੇ। ਲੈ ਜਾਈਦਾ ਇੱਧਰ ਨੂੰ ਤੇ ਆਉਂਦੇ ਇੱਧਰੋਂ ਦੀ ਆ। ਬੋਲੋ ਹਾਲੇਲੂਇਆ। ਉਹ ਜਿਵੇਂ ਗੁਰਦਾਸ ਮਾਨ ਦਾ ਗਾਣਾ ਨਾ, ਆਵੇਂ ਸਾਡੇ ਨਾਲ ਤੇ ਜਾਵੇਂ ਕਿਸੇ, ਬੱਲੇ ਓਏ ਚਲਾਕ ਸੱਜਣਾ। ਬੋਲੋ ਹਾਲੇਲੂਇਆ। ਹੈਂ? ਚੰਗਿਆਈ ਯਿਸੂ ਦੇਵੇ, ਸ਼ਾਂਤੀ ਤੁਹਾਨੂੰ ਯਿਸੂ ਦੇਵੇ, ਮੁਕਤੀ ਤੁਹਾਨੂੰ ਯਿਸੂ ਦੇਵੇ, ਤੇ ਰੌਣਕਾਂ ਕਿਤੇ ਹੋਰ ਹੀ ਲਾ ਦਿੰਦੇ ਹੋ। ਬੋਲੋ ਹਾਲੇਲੂਇਆ। ਹੈਂ? ਬੈਠੇ ਕਿਤੇ ਹੋਰ ਹੀ ਹੁੰਦੇ ਹੋ। ਉਹ ਪਾਸਟਰ ਜੀ ਨੇ ਮਿਹਨਤਾਂ ਕੀਤੀਆਂ, ਜਿਨ੍ਹਾਂ ਦੇ ਤੁਹਾਡੇ ਭੂਤ ਨੇ ਕੱਢੇ, ਉਹ ਵਿਚਾਰਾ ਉਡੀਕਦਾ ਰਹਿੰਦਾ ਵੱਡੇ ਦਿਨ ਤੇ। ਹੈਂ? ਉਹ ਤੇ ਫਿਰ ਪਾਸਟਰ ਜੀ ਟਰਾਲੀ ਤੇ ਬਹਿ ਗਏ, ਸਾਰੀ ਉਮਰ ਟਰਾਲੀ ਤੇ ਹੀ ਬੈਠੇ ਹੋ, ਸਵਰਗ ਵਾਲੀ ਬੱਸ ਤੇ ਕਿੱਦਣ ਬਹੋਗੇ? ਚੰਗੀ ਸੰਗਤੀ 'ਚ ਕਿੱਦਣ ਬਹੋਗੇ? ਚੰਗੀ ਸੰਗਤੀ ਵੱਲ ਕਦੋਂ ਆਓਗੇ? ਚੁਣੇ ਹੋਏ ਪਾਸਟਰਾਂ ਕੋਲ ਕਦੋਂ ਆਓਗੇ? ਕਦੋਂ ਤੁਸੀਂ ਇਹ ਟਰਾਲੀਆਂ 'ਚ ਬਹਿਣਾ ਬੰਦ ਕਰੋਗੇ? ਉੱਚੀ ਆਵਾਜ਼ ਨਾਲ ਬੋਲੋ, ਹਨਾ? ਬੜੇ ਧਿਆਨ ਨਾਲ ਸੁਣਨਾ ਪ੍ਰਭੂ ਜੀ ਦਾ ਕਲਾਮ। ਇਸ ਕਲਾਮ ਨੂੰ ਸੁਣ ਲਓਗੇ ਤੇ ਤੁਹਾਡੀਆਂ ਪੀੜ੍ਹੀਓ ਪੀੜ੍ਹੀ ਬਦਲਦੀ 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 ਜਾਏਗੀ। ਬਹੁਤ ਸਾਰੇ ਲੋਕਾਂ ਨੂੰ ਬਦਲਣ ਤੇ ਲੱਗੇ ਹੁੰਦੇ ਆ, ਪ੍ਰਚਾਰ ਲੋਕਾਂ ਨੂੰ ਸੁਣਾਉਣਗੇ, ਆਉਂ ਕਰ ਲਾ, ਏਦਾਂ ਕਰ ਲਾ, ਤੇਰੇ ਘਰ ਵਾਲਾ ਬਦਲ ਜੇਗਾ, ਤੇਰਾ ਤੇਰਾ ਭਰਾ ਬਦਲ ਜੇਗਾ। ਉਹ ਤੇਰਾ ਆਪਣਾ ਪਰਿਵਾਰ ਤੇ ਬਦਲਿਆ ਨਹੀਂ, ਤੇਰੀ ਆਪਣੀ ਨੂੰਹ ਤੇਰੇ ਵੀ ਬੁੱਤ ਪ੍ਰਸਤੀ 'ਚ ਜਾ ਰਹੀ ਆ। ਤੂੰ ਕਾਹਦੀ ਪਾਸਟਰਾਣੀ ਆ, ਕਾਹਦੀ ਤੂੰ ਸੇਵਾ ਲਾਈ ਆ ਬਈ? ਬੋਲੋ ਹਾਲੇਲੂਇਆ। ਪ੍ਰਭੂ ਕਹਿੰਦੇ ਪਹਿਲੇ ਆਪ ਬਚ, ਆਪ ਪਹਿਲੇ ਕਿਹਨੂੰ ਬਚਣਾ ਚਾਹੀਦਾ? ਆਪ ਨੂੰ ਬਚਣਾ ਚਾਹੀਦਾ। ਜਦੋਂ ਤੁਸੀਂ ਆਪ ਬਚੋਗੇ ਬੁਰਾਈ ਤੋਂ, ਪਾਪ ਤੋਂ, ਬੁਰੀਆਂ ਆਦਤਾਂ ਤੋਂ, ਬੁਰਿਆਂ ਕੰਮਾਂ ਤੋਂ, ਤੇ ਤੁਹਾਡਾ ਤੁਹਾਡੇ ਵੱਲ ਤੁਹਾਡਾ ਪਤੀ, ਤੁਹਾਡੀ ਗੁਆਂਢਣ, ਤੁਹਾਡਾ ਪੜੋਸੀ, ਤੁਹਾਡਾ ਦੇਸ਼, ਤੁਹਾਡਾ ਉਹ ਪਿਓ, ਤੁਹਾਡੇ ਭਰਾ, ਤੁਹਾਡੇ ਦਾਦੇ ਪੜਦਾਦੇ ਤੁਹਾਡੇ ਵੱਲ ਵੇਖ ਕੇ ਖਿੱਚੇ ਜਾਣਗੇ। ਕਦੋਂ ਖਿੱਚੇ ਜਾਣਗੇ? ਜਦੋਂ ਤੁਸੀਂ ਆਪ ਬਦਲ ਜਾਓਗੇ। ਪਹਿਲੇ ਆਪ ਬਦਲਣਾ, ਫਿਰ ਤੁਸੀਂ ਆਪਣੇ ਪਤੀ ਨੂੰ ਬਦਲਾਉਣਾ। ਤੁਹਾਡਾ ਪਤੀ ਤੁਹਾਡੀ ਆਰਾਧਨਾ, ਤੁਹਾਡਾ ਤੁਹਾਡੀ ਚਾਲ, ਤੁਹਾਡੀ ਢਾਲ ਨੂੰ ਦੇਖ ਕੇ ਤੁਹਾਡੇ ਵੱਲ ਖਿੱਚਿਆ ਜਾਏ, ਤੁਹਾਡੀ ਨੂੰਹ ਵੀ ਖਿੱਚੀ ਜਾਏ। ਹੈਂ, ਲੋਕਾਂ ਨੂੰ ਬਚਾਉਣ ਤੋਂ ਪਹਿਲੇ ਆਪ ਬਚਣਾ। ਆਪ ਤੁਹਾਡਾ ਘਰਾਣਾ ਬਚੇ। ਤੁਹਾਡੇ ਜਿਹੜੇ ਮੁੰਡੇ ਨੇ ਉਹ ਤੇ ਤੁਰੇ ਫਿਰਦੇ ਨੇ ਨਸ਼ਿਆਂ ਵਾਲਿਆਂ ਦੇ ਨਾਲ। ਤੁਹਾਡੇ ਬੱਚੇ ਤੇ ਬੁਰਾਈ ਵੱਲ ਚੱਲੇ ਹੋਏ ਨੇ। ਤੁਹਾਡੀਆਂ ਬੇਟੀਆਂ ਤੇ ਮਾਈ ਮਾਈ ਅੱਧੇ ਅੱਧੇ ਪੱਟ ਨੰਗੇ ਵਾਲੀਆਂ ਜੀਨਾਂ ਪਾਉਂਦੀਆਂ। ਹੈਂ, ਪਹਿਲੇ ਕਿਹਨੂੰ ਬਚਣਾ ਚਾਹੀਦਾ? ਆਪ ਬਚੋ। ਜਦੋਂ ਤੁਸੀਂ ਆਪ ਬਚੋਗੇ ਤੇ ਤੁਹਾਡੇ ਬੱਚੇ ਤੇ ਤੁਹਾਡੀਆਂ ਨੌਵਾਂ, ਤੁਹਾਡੇ ਪੁੱਤਰ, ਤੁਹਾਡੀਆਂ ਪੋਤਰੀਆਂ, ਪੋਤਰੇ ਬਚਦੇ ਜਾਣਗੇ। ਚਲੋ, ਮੇਰਾ ਇਹ ਵਿਸ਼ਾ ਨਹੀਂ ਆ। ਅੱਜ ਦਾ ਵਿਸ਼ਾ ਇਹ ਹੈ ਕਿ ਸੱਤ ਭਵਿੱਖਬਾਣੀਆਂ ਬਾਰੇ। ਮੈਂ ਟਾਈਮ ਜ਼ਿਆਦਾ ਲੱਗ ਗਿਆ, ਮਰੀਜ਼ ਬੜੇ ਹੋ ਗਏ ਸੀ। ਮੈਂ ਸੋਚਿਆ ਸੀ ਵੀ ਇੱਕ ਵਜੇ ਬੰਦਗੀ ਸਮਾਪਤ ਕਰਨੀ ਆ। ਹੁਣ ਮੈਂ ਤੁਹਾਨੂੰ ਸਿਰਫ ਦੋ ਭਵਿੱਖਬਾਣੀਆਂ ਤੇ ਪੰਜ ਜਿਹੜੀਆਂ ਭਵਿੱਖਬਾਣੀਆਂ ਨੇ, ਹੈ ਤੇ ਬੜੀਆਂ ਨੇ, ਪਰ ਮੈਂ ਪੰਜਾਂ ਦੇ ਬਾਰੇ ਫੇਰ ਤੁਹਾਨੂੰ ਸਿਖਾਵਾਂਗਾ। ਸੋ ਪਹਿਲੀ ਭਵਿੱਖਬਾਣੀ ਨੂੰ ਆਪਾਂ, ਮੇਰੀ ਜਿਹੜੀ ਐਸ ਅੱਜ ਮੇਰੇ ਕੋਲ ਇੱਕ ਭਵਿੱਖਬਾਣੀ ਹੈ ਜਿਹੜੀ ਪਹਿਲੀ, ਪੇਜ ਨੰਬਰ ਪੇਜ ਨੰਬਰ ਪਹਿਲਾ, ਗਿਣਤੀਆਂ ਚੌਵੀ ਦੀ ਸਤਾਰਾਂ, ਸੋਲਾਂ ਆਇਤ ਤੇ ਸਤਾਰਾਂ ਆਇਤ ਨੂੰ ਪੜਾਂਗੇ। ਮਿਹਰਬਾਨੀ ਕਰਕੇ ਕਿਸੇ ਨੇ ਹਿੱਲਣਾ ਨਹੀਂ, ਕਿਸੇ ਨੇ ਬੱਚੇ ਨੂੰ ਆਪਣੇ ਕੋਲੋਂ ਛੱਡਣਾ ਨਹੀਂ, ਕਿਸੇ ਨੇ ਫੋਨ ਨਹੀਂ ਖੁੱਲਾ ਛੱਡਣਾ। ਇਹ ਜਿਹੜਾ ਫੋਨ ਸਾਡਾ ਫੁੱਫੜ ਆ ਨਾ, ਇਹ ਯਿਸੂ ਤੋਂ ਕੀ ਕਰਦਾ ਵਾ? ਦੂਰ ਕਰਦਾ। ਸੁਣੋ ਬੜੇ ਧਿਆਨ ਦੇ ਨਾਲ, ਚੌਵੀ ਦੀ ਸਤਾਰਾਂ ਪੜ੍ਹ ਦਿਓ।
ਮੈਂ ਉਹਨੂੰ ਮੈਂ ਉਹਨੂੰ ਵੇਖਦਾ ਹਾਂ।
ਗਿਣਤੀਆਂ। ਇਹ ਪਹਿਲੇ ਸੋਲਾਂ ਦੀ ਸੋਲਾਂ ਨੂੰ ਪੜ੍ਹ ਲਓ, ਮਿਹਰਬਾਨੀ ਕਰਕੇ ਮਾਫ ਕਰਨਾ।
ਉਸ ਦਾ ਵਾਕ ਜਿਹੜਾ ਪਰਮੇਸ਼ਵਰ ਦੀਆਂ ਬਾਣੀਆਂ ਨੂੰ ਸੁਣਦਾ ਹੈ।
ਪਰਮੇਸ਼ਰ ਦਾ ਵਾਕ ਜਿਹੜਾ ਪਰਮੇਸ਼ਰ ਦੀ ਬਾਣੀਆਂ ਨੂੰ ਸੁਣਦਾ ਹੈ।
ਪਰਮੇਸ਼ਵਰ ਦੀਆਂ
ਹਾਂ।
ਅਤੇ ਜਿਹੜਾ ਮਹਾਨ ਦਾ ਗਿਆਨ ਜਾਣਦਾ ਹੈ।
ਸੁਣੋ ਸੁਣੋ, ਬੜੇ ਧਿਆਨ ਬੇਟਾ, ਹਿਲ ਜੁਲ ਬੰਦ ਕਰ ਦੋ, ਮਿਹਰਬਾਨੀ। ਭੈਣ ਤੂੰ ਬਹੁਤ ਚੰਗੀ ਆ, ਬਹੁਤ ਵਧੀਆ ਵਾ, ਮੇਰਾ ਭਰਾ ਵੀ ਬਹੁਤ ਵਧੀਆ, ਹਿਲ ਜੁਲ ਨਹੀਂ ਕਰਨੀ। ਆਪਾਂ ਪ੍ਰਭੂ ਦੀ ਹਜ਼ੂਰੀ ਇਸ ਜਗ੍ਹਾ ਤੇ, ਪ੍ਰਭੂ ਇਸ ਜਗ੍ਹਾ ਤੇ ਖਲੋਤਾ ਹੋਇਆ ਹਨਾ, ਤਾਈਏ ਤੇ ਵੱਡੇ ਵੱਡੇ ਕੰਮ ਪ੍ਰਭੂ ਕਰ ਰਿਹਾ ਸੀ। ਬਸ ਹੁਣ ਸੁਣੋ,
ਉਸ ਦਾ ਵਾਕ
ਉਸ ਦਾ ਵਾਕ
ਜਿਹੜਾ ਪਰਮੇਸ਼ਵਰ ਦੀਆਂ ਬਾਣੀਆਂ ਨੂੰ ਸੁਣਾਉਂਦਾ ਹੈ
ਜਿਹੜਾ ਪਰਮੇਸ਼ਰ ਦੀਆਂ ਬਾਣੀਆਂ ਨੂੰ ਸੁਣਾਉਂਦਾ ਹੈ,
ਸੁਣਾਉਂਦਾ ਹੈ ਅਤੇ ਜਿਹੜਾ ਅਤਿ ਮਹਾਨ ਦਾ ਗਿਆਨ ਜਾਣਦਾ ਹੈ,
ਜਿਹੜਾ ਅਤਿ ਮਹਾਨ ਦਾ ਗਿਆਨ ਜਾਣਦਾ ਹੈ,
ਜਿਹੜਾ ਸਰਵ ਸ਼ਕਤੀਮਾਨ ਦਾ ਦਰਸ਼ਨ ਪਾਉਂਦਾ ਹੈ,
ਜਿਹੜਾ ਸਰਬ ਸ਼ਕਤੀਮਾਨ ਦਾ ਦਰਸ਼ਨ ਪਾਉਂਦਾ ਹੈ, ਹੂੰ
ਜਿਹੜਾ ਖੁੱਲੀਆਂ ਅੱਖਾਂ ਨਾਲ ਡਿੱਗ ਪੈਂਦਾ ਹੈ।
ਜਿਹੜਾ ਖੁੱਲੀਆਂ ਅੱਖਾਂ ਦੇ ਨਾਲ ਡਿੱਗ ਪੈਂਦਾ ਹੈ,
ਮੈਂ ਉਹਨੂੰ ਵੇਖਦਾ ਹਾਂ,
ਮੈਂ ਉਹਨੂੰ ਵੇਖਦਾ ਰਹਿੰਦਾ ਹਾਂ, ਪਰ ਹੁਣ ਨਹੀਂ।
ਹਾਂ, ਪਰ ਹੁਣ ਨਹੀਂ। ਮੈਂ ਉਹਨੂੰ ਤੱਕਦਾ ਹਾਂ,
ਮੈਂ ਹੁਣ ਉਹਨੂੰ ਤੱਕਦਾ ਹਾਂ, ਪਰ ਨੇੜਿਓਂ ਨਹੀਂ।
ਪਰ ਨੇੜਿਓਂ ਨਹੀਂ। ਯਾਕੂਬ ਤੋਂ ਇੱਕ ਤਾਰਾ ਚੜ੍ਹੇਗਾ,
ਯਾਕੂਬ ਤੋਂ ਇੱਕ ਤਾਰਾ ਚੜ੍ਹੇਗਾ। ਪਹਿਲੇ ਤਾੜੀ ਮਾਰ ਦਿਓ, ਤਾੜਾ ਜਿਹੜਾ ਯਾਕੂਬ ਤੋਂ ਚੜ੍ਹਨਾ। ਯਾਕੂਬ ਤੋਂ
ਇੱਕ ਤਾਰਾ ਚੜ੍ਹੇਗਾ
ਇੱਕ ਤਾਰਾ ਚੜ੍ਹੇਗਾ,
ਅਤੇ ਇਜ਼ਰਾਈਲ ਤੋਂ ਇੱਕ ਆਸ਼ਾ ਉੱਠੇਗਾ।
ਇਸਰਾਈਲ ਨੂੰ ਇੱਕ ਆਸਾ ਉਤਰੇਗਾ, ਭਾਵ ਉਹਨਾਂ ਨੂੰ ਇੱਕ ਆਸ ਬਣ ਜਾਏਗੀ, ਉਹਨਾਂ ਨੂੰ ਉਹਨਾਂ ਨੂੰ ਇੱਕ ਆਸ ਹੋਵੇਗੀ। ਪਹਿਲੋਂ ਆਸ ਨਹੀਂ ਸੀ, ਪਹਿਲੋਂ ਬੇਆਸੇ ਸੀ। ਤੁਸੀਂ ਤਾਂ ਨਹੀਂ ਹੋ ਕਿਤੇ ਕਾਕਾ ਕਾਕਾ ਭਲਵਾਨ ਜੀ ਹੈਂ, ਬੈਠ ਕੇ ਖਲੋਣਾ ਉਹਦਾ ਖਲੋ ਜੋ, ਕੋਈ ਗੱਲ ਨਹੀਂ। ਹੁਣ ਉਹਨੂੰ ਤੇ ਚੁੱਪ ਕੀਤੀ, ਉਹਨੂੰ ਕੀਤੀ ਰਹਿਣ ਦੋ ਚੁੱਪ। ਹੁਣ ਬੋਲੋ ਹਾਲੇਲੂਇਆ। ਯਾਕੂਬ ਤੋਂ ਇੱਕ ਤਾਰਾ ਕੀ ਹੋਵੇਗਾ? ਕੀ ਹੋਵੇਗਾ?
ਇੱਕ ਤਾਰਾ।
ਇੱਕ ਤਾਰਾ ਚੜ੍ਹੇਗਾ। ਉਹ ਤਾਰਾ ਕੌਣ ਆ? ਯਿਸੂ ਮਸੀਹ। ਉਹ ਤਾਰਾ ਕੌਣ ਆ? ਪਰ ਕਿਹਦੇ ਘਰਾਣੇ ਤੋਂ ਹੋਵੇਗਾ? ਯਾਕੂਬ ਦੇ ਘਰਾਣੇ ਤੋਂ। ਪਿਛਲੀ ਵਾਰੀ ਅਸੀਂ ਸੁਣਿਆ ਸੀ ਅੱਜ ਜੱਸੀ ਦੇ ਕੁੰਡ ਤੋਂ ਇੱਕ ਤੁੰਮ ਨਿਕਲੇਗੀ, ਲੱਕੜ ਨਿਕਲੇਗੀ, ਤੇ ਕੀ ਹੋਵੇਗਾ? ਇੱਕ ਲੱਕੜ ਨਿਕਲੇਗੀ ਤੇ ਦਾਊਦ ਦੇ ਕੁੰਡ ਤੋਂ ਇੱਕ ਟਹਿਣਾ ਨਿਕਲੇਗਾ ਤੇ ਉਹ ਕੀ ਦੇਵੇਗਾ? ਫਲ ਦੇਵੇਗਾ। ਬੋਲੋ ਹਾਲੇਲੂਇਆ, ਹਾਲੇਲੂਇਆ। ਹੁਣ ਜਿਹੜਾ ਸਰਬ ਸ਼ਕਤੀਮਾਨ ਦਾ ਕੀ ਹੈ? ਪੁੱਤਰ ਹੈ। ਜਿਹੜਾ ਸਰਬ ਸ਼ਕਤੀਮਾਨ ਦਾ ਪੁੱਤਰ ਹੈ ਉਹ ਯਕੂਬ ਦੇ ਘਰਾਣੇ ਤੋਂ ਕੀ ਹੋਏਗਾ? ਇੱਕ ਤਾਰਾ ਨਿਕਲੇਗਾ।
ਨਿਕਲੇਗਾ।
ਉਹ ਤਾਰਾ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ ਯਿਸੂ ਮਸੀਹ ਆ। ਤੇ ਜਿਹੜਾ ਯਿਸੂ ਮਸੀਹ ਆ ਤੇ ਜਿਹੜਾ ਯਿਸੂ ਮਸੀਹ ਦੇ ਪਿੱਛੇ ਚੱਲਦਾ ਵਾ, ਉਹ ਫਿਰ ਹਨੇਰੇ 'ਚ ਚੱਲਦਾ ਨਹੀਂ ਆ, ਹਨਾ? ਯਿਸੂ ਮਸੀਹ ਕਹਿੰਦੇ ਨੇ, ਮੈਂ ਜਗਤ ਦਾ ਚਾਨਣ ਹਾਂ। ਉੱਚੀ ਆਵਾਜ਼ ਨਾਲ ਬੋਲੋ, ਮੈਂ ਜਗਤ ਦਾ ਚਾਨਣ ਹਾਂ। ਯਿਸੂ ਮਸੀਹ ਕਹਿੰਦੇ, ਜਿਹੜਾ ਮੇਰੇ ਪਿੱਛੇ ਹੋ ਤੁਰਦਾ ਆ ਨਾ, ਉਹ ਫਿਰ ਹਨੇਰੇ 'ਚ ਚੱਲੇਗਾ ਨਹੀਂ ਤੇ ਨਾ ਹੀ ਉਹ ਠੇਡਾ ਖਾਏਗਾ, ਹਨਾ? ਪਰ ਉਹ ਬੰਦ ਅੱਖਾਂ ਦੇ ਵਿੱਚੋਂ ਹੀ ਡਿੱਗ ਪੈਂਦਾ ਹੈ। ਬੰਦ ਅੱਖਾਂ ਦੇ ਵਿੱਚੋਂ ਡਿੱਗਣਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਅੱਖਾਂ ਕੀ ਰਹਿਣ ਤੁਹਾਡੀਆਂ? ਖੁੱਲੀਆਂ ਰਹਿਣ। ਜਦੋਂ ਅੱਖਾਂ ਖੁੱਲੀਆਂ ਦੇ ਵਿੱਚੋਂ ਦੀ ਡਿੱਗ ਪੈਣਾ, ਬੋਲੋ ਹਾਲੇਲੂਇਆ। ਪਰਮੇਸ਼ੁਰ ਦੇ ਅੱਗੇ ਡਿੱਗ ਪੈਣਾ, ਪਰਮੇਸ਼ੁਰ ਦੇ ਅੱਗੇ ਆਪਣੇ ਆਪ ਨੂੰ ਨੀਵਿਆਂ ਕਰ ਲੈਣਾ ਤੇ ਉਹਦੇ ਅੱਗੇ ਡਿੱਗ ਪੈਣਾ ਤੇ ਅੱਖਾਂ ਨੂੰ ਖੁੱਲੀਆਂ ਰੱਖਣਾ। ਜਿਵੇਂ ਬਾਣੀ 'ਚ ਲਿਖਿਆ, ਜਾਗਦੇ ਰਹੋ। ਕੀ ਕਰੋ?
ਜਾਗਦੇ ਰਹੋ।
ਜਾਗਦੇ ਹੀ ਰਹੋ। ਇਹ ਇੱਕ ਹੋਕਾ ਦੇਣ ਵਾਲੇ ਦੀ ਆਵਾਜ਼ ਆ। ਜਿਵੇਂ ਉਹ ਆਵਾਜ਼ ਦਿੰਦਾ, ਜਾਗਦੇ ਰਹੋ, ਚੌਕੀਦਾਰ ਆਵਾਜ਼ ਦਿੰਦਾ, ਜਾਗਦੇ ਰਹੋ। ਇੱਥੇ ਤਾਂ ਨਹੀਂ ਆ, ਮੈਂ ਚੰਡੀਗੜ੍ਹ ਮੇਰੀ ਜਦੋਂ ਡਿਊਟੀ ਹੁੰਦੀ ਸੀ ਤੇ ਰਾਤ ਨੂੰ ਚੌਕੀਦਾਰ, ਸਾਡੀ ਵੀ ਰਾਤ ਦੀ ਡਿਊਟੀ ਹੁੰਦੀ ਸੀ ਉਹ ਵੀ, ਤੇ ਉਹ ਉੱਚੀ ਆਵਾਜ਼ ਦਿੰਦਾ ਸੀ, ਜਾਗਦੇ ਰਹੋ। ਔਰ ਉਹ ਘਰਾਂ ਚੋਂ, ਹਰ ਘਰ ਦੇ ਵਿੱਚੋਂ ਉਹ ਪੈਸੇ ਲੈਂਦਾ ਸੀ। ਬੋਲੋ ਹਾਲੇਲੂਇਆ। ਔਰ ਗੇੜਾ ਦੇ ਕੇ ਫਿਰ ਸਾਡੇ ਲਾਗੇ ਆ ਕੇ ਬਹਿ ਜਾਂਦਾ ਸੀ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਬੜੇ ਧਿਆਨ ਦੇ ਨਾਲ ਸੁਣਨਾ। ਇੱਥੇ ਖੁਦਾ ਦਾ ਕਲਾਮ ਕੀ ਕਹਿੰਦਾ, ਜਿਹੜੀ ਸੋਲਾਂ ਆਇਤ ਆ ਨਾ, ਜਿਹੜਾ ਪਰਮੇਸ਼ਰ ਦੀਆਂ ਬਾਣੀਆਂ ਨੂੰ ਸੁਣਦਾ, ਜਿਹੜਾ ਸੁਣਦਾ ਉਹਦਾ ਭਲਾ ਹੋ ਜਾਂਦਾ। ਇਹ ਭਵਿੱਖਬਾਣੀ ਆ ਪਹਿਲੀ। ਇਹ ਪਹਿਲੋਂ ਭਵਿੱਖਬਾਣੀ ਹੋਈ ਆ ਕਿ ਉਹ ਪਰਮੇਸ਼ਰ ਦੀਆਂ ਬਾਣੀਆਂ ਨੂੰ ਕੀ ਕਰਦਾ ਹੈ? ਸੁਣਦਾ ਹੈ।
ਅਤੇ ਜਿਹੜਾ ਅਤ ਮਹਾਨ ਦਾ ਗਿਆਨ ਜਾਣਦਾ ਹੈ।
ਜਿਹੜਾ ਅਤ ਮਹਾਨ ਦਾ ਗਿਆਨ ਜਾਣਦਾ, ਉਹ ਗਿਆਨੀ। ਗਿਆਨੀ ਉਹ ਆ ਜਿਹੜਾ ਅਤ ਮਹਾਨ ਦਾ ਗਿਆਨ ਜਾਣਦਾ। ਗਿਆਨੀ ਉਹ ਆ ਜਿਹੜਾ ਪਰਮੇਸ਼ਰ ਦੇ ਰਸਤੇ ਤੇ ਚੱਲਦਾ ਤੇ ਗਾਲਾਂ ਨਹੀਂ ਕੱਢਦਾ, ਚੁਗਲੀਆਂ ਨਹੀਂ ਕਰਦਾ, ਉਹ ਆ ਪਰਮੇਸ਼ਰ ਦਾ ਗਿਆਨੀ। ਅੱਜ ਆਖਦੇ ਅਸੀਂ ਗਿਆਨੀ ਆ ਜੀ, ਗਾਲਾਂ ਦੱਬ ਕੇ ਵੇਖ ਲਓ ਜਿੰਨੇ ਵੀ ਗਿਆਨੀ ਆ ਨਾ ਆਪਣੇ।
ਕੋਈ ਕਹੇਗਾ ਮੈਨੂੰ ਬਾਈਬਲ ਦਾ ਬੜਾ ਗਿਆਨ ਹੈ ਤੇ ਗਾਲਾਂ ਬਹੁਤ ਹੀ ਕੱਢਣਗੇ, ਹਨਾ? ਬੜੇ ਤੁਹਾਨੂੰ ਗਿਆਨੀ ਲੱਭਣਗੇ, ਟੀਵੀ ਤੇ ਵੀ ਦੇਖ ਲਓ, ਗਿਆਨੀ ਗਿਆਨੀ ਗਿਆਨੀ, ਪਰ ਯਿਸੂ ਮਸੀਹ ਵਰਗਾ ਕੋਈ ਵੀ ਗਿਆਨੀ ਨਹੀਂ ਹੈ। ਬੋਲੋ ਹਾਲੇਲੂਇਆ। ਯਿਸੂ ਮਸੀਹ ਦੇ ਵਿੱਚ ਕੋਈ ਖੋਟ ਨਹੀਂ ਆ, ਯਿਸੂ ਮਸੀਹ ਦੇ ਵਿੱਚ ਕੋਈ ਪਾਪ ਨਹੀਂ ਆ। ਯਿਸੂ ਮਸੀਹ ਗਾਲੀਆਂ ਕੱਢਣ ਵਾਲੇ ਨੂੰ ਗਾਲਾਂ ਨਹੀਂ ਕੱਢਦਾ। ਯਿਸੂ ਮਸੀਹ ਲੜਾਈ ਕਰਨ ਵਾਲੇ ਨੂੰ, ਮਾਰਨ ਵਾਲੇ ਨੂੰ ਮਾਫ ਕਰਦਾ। ਯਿਸੂ ਮਸੀਹ ਦੁਸ਼ਮਣਾਂ ਨਾਲ ਕਹਿੰਦਾ ਤੁਸੀਂ ਪਿਆਰ ਕਰੋ, ਤੇ ਇਹ ਗਿਆਨੀ ਕਹਿੰਦੇ ਆ ਇਹਨਾਂ ਦੇ ਹੱਥ ਪੈਰ ਹੀ ਵੱਢ ਦਓ। ਕਿੰਨਾ ਅੰਤਰ ਆ, ਹਨਾ? ਤੁਸੀਂ ਕਿਹਦੇ ਗਿਆਨੀ ਬਣਨਾ? ਉੱਚੀ ਆਵਾਜ਼ ਨਾਲ ਬੋਲੋ, ਕਿਹੜੇ ਗਿਆਨੀ ਬਣਨਾ? ਜਿਹੜੇ ਪਿਤਾ ਪਰਮੇਸ਼ਵਰ ਸਰਬ ਸ਼ਕਤੀ, ਸਰਬ ਗਿਆਨੀ, ਸਰਬ ਵਿਆਪਕ ਦੀ ਬਾਣੀਆਂ ਦਾ ਗਿਆਨੀ ਬਣਨਾ। ਤਾਲੀ ਮਾਰ ਕੇ ਪ੍ਰਭੂ ਦਾ ਧੰਨਵਾਦ ਕਰੀਏ। ਹੋਰੀ ਕੋ ਰਬਾ ਬਾਬਾ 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 ਰਿੰਦਰੀ ਬੋ ਸਮਨ ਕੇ ਕਮਨ ਸੁਸ਼ਮੰਡੋ ਪ੍ਰੋਡੇ। ਬੋਲੋ ਹਾਲੇਲੂਇਆ। ਅਸੀਂ ਇਸ ਦੂਸਰੀ ਭਵਿੱਖਬਾਣੀ ਯਸਾਯਾਹ ਸੱਤ ਦੀ ਚੌਦਾਂ ਵਿੱਚੋਂ ਪੜਾਂਗੇ, ਫਿਰ ਮੈਂ ਬੰਦ ਕਰ ਦਵਾਂਗਾ। ਇਹਦੇ ਬਾਰੇ ਚੰਗੀ ਤਰ੍ਹਾਂ ਫਿਰ ਕਿਸੇ ਦਿਨ ਸਿਖਾਵਾਂਗੇ। ਸੱਤ ਦੀ ਚੌਦਾਂ ਆਇਤ ਨੂੰ ਯਸਾਯਾਹ ਦੀ ਨੂੰ ਪੜ੍ਹ ਦਿਓ।
ਇਸ ਲਈ ਪ੍ਰਭੂ ਆਪ ਤੁਹਾਨੂੰ ਇੱਕ ਨਿਸ਼ਾਨ ਦੇਵੇਗਾ।
ਇਸ ਲਈ ਪ੍ਰਭੂ ਪਰਮੇਸ਼ਵਰ ਜਿਹੜਾ, ਜਿਹਨੂੰ ਆਪਾਂ ਵਾਹਿਗੁਰੂ ਸਤਨਾਮ ਕਹਿੰਦੇ ਆ, ਉਹ ਤੁਹਾਨੂੰ ਆਪ ਇੱਕ ਨਿਸ਼ਾਨ ਦੇਵੇਗਾ।
ਨਿਸ਼ਾਨ। ਵੇਖੋ, ਇੱਕ ਕੁਆਰੀ ਗਰਭਵਤੀ ਹੋਵੇਗੀ।
ਉਹ ਇਹ ਨਿਸ਼ਾਨ ਹੋਵੇਗਾ ਯਿਸੂ ਮਸੀਹ ਦੇ ਪੈਦਾ ਹੋਣ ਦੀ ਭਵਿੱਖਬਾਣੀ, ਜਿਹਦੀ ਅੱਜ ਤੋਂ ਕਈ ਹਜ਼ਾਰ ਸਾਲ ਪਹਿਲੇ ਹੀ ਇਹ ਭਵਿੱਖਬਾਣੀਆਂ, ਜਿਵੇਂ ਯਾਕੂਬ ਤੋਂ ਇੱਕ ਤਾਰਾ ਚਮਕੇਗਾ। ਹੈਂ, ਇੱਥੇ ਕੀ ਲਿਖਿਆ ਗਿਆ? ਉਹ ਕੁਵਾਰੀ, ਫਿਰ ਪੜ੍ਹ ਦਿਓ।
ਇਸ ਲਈ ਪ੍ਰਭੂ ਆਪ ਤੁਹਾਨੂੰ ਇੱਕ ਨਿਸ਼ਾਨ ਦੇਵੇਗਾ।
ਪ੍ਰਭੂ ਤੁਹਾਨੂੰ ਆਪ ਇੱਕ ਨਿਸ਼ਾਨ ਦੇਵੇਗਾ।
ਵੇਖੋ, ਇੱਕ ਕੁਆਰੀ ਗਰਭਵਤੀ ਹੋਵੇਗੀ
ਉਹ ਮੇਰੀਓ ਪਿਆਰਿਓ ਪਿਆਰਿਓ ਭੈਣੋ ਤੇ ਭਰਾਵੋ, ਕਲਾਮ ਚ ਲਿਖਿਆ, ਵੇਖੋ ਇੱਕ ਕੁਵਾਰੀ ਗਰਭਵਤੀ ਹੋਵੇਗੀ,
ਅਤੇ ਪੁੱਤਰ ਜਣੇਗੀ।
ਉਹ ਪੁੱਤਰ ਜਣੇਗੀ। ਬੋਲੋ ਹਾਲੇਲੂਇਆ। ਮਜ਼ਾ ਨਹੀਂ ਆਇਆ ਜੇ ਵੀ, ਤੁਹਾਡਾ ਹਾਲੇਲੂਇਆ ਬਹੁਤ ਥੋੜਾ। ਪਰਮੇਸ਼ਵਰ ਤੁਹਾਨੂੰ ਬੜੀ ਬਰਕਤ ਦੇਵੇ। ਜਾਗਦੇ ਰਹਿਣਾ ਏਦਾਂ। ਠੰਡੀ ਬੰਦਗੀ ਤਾਂ ਮੈਨੂੰ ਪਸੰਦ ਹੀ ਨਹੀਂ ਨਾ। ਠੰਡੀ ਬੰਦਗੀ 'ਚ ਕੁਝ ਵੀ ਹੁੰਦਾ ਹਨਾ। ਜੇ ਅਜੇ ਵੀ ਅਸੀਂ ਕਹੇ ਜੈ ਰੱਬ ਤੂੰ ਮੇਰੀ ਪਨਾਹ ਹੈ, ਐਂਡ ਤੇ ਗਾ ਦੋ ਦਾਨ ਲੈਣ ਵਾਸਤੇ ਰਹੇਗਾ ਨਾ, ਹਨਾ? ਯਿਸੂ ਦਾ ਨਾਮ ਰਹੇਗਾ।
ਉਹ ਸਦਾ ਹੀ ਰਹੇਗਾ। ਪਰ ਯਿਸੂ ਦੇ ਨਾਲ ਜਿਹੜੇ ਜਾਣਗੇ, ਉਹ ਵੀ ਸਦਾ ਹੀ ਯਿਸੂ ਦੇ ਨਾਲ ਰਹਿਣਗੇ। ਪਰ ਸੁਸਤ ਯਿਸੂ ਦੇ ਨਾਲ ਜਾਣਗੇ? ਯਿਸੂ ਦੇ ਨਾਲ ਸੁਸਤ ਨਹੀਂ ਜਾਣੇ। ਸੁਸਤ ਲੋਕ ਯਿਸੂ ਦੇ ਨਾਲ ਨਹੀਂ ਜਾ ਸਕਦੇ। ਹੈਂ, ਯਿਸੂ ਦੀ ਸੇਵਾ ਕਦੇ ਵੀ ਮੁੱਕਦੀ ਨਹੀਂ। ਇਹ ਜੀ ਹੁਣ ਰਿਟਾਇਰ ਹੋ ਗਏ ਆ ਪਾਸਟਰ ਜੀ, ਹੁਣ ਕੀ ਕਰਨਾ, ਹੁਣ ਬੱਚਿਆਂ ਦੇ ਨਾਲ ਖੇਡੀਦਾ। ਲੈ, ਯਿਸੂ ਮਸੀਹ ਦਾ ਨਾਮ ਮੁੱਕਣ ਵਾਲਾ ਨਹੀਂ ਆ। ਰੱਬ ਦਾ ਸ਼ੁਕਰ ਹੈ ਅਸੀਂ ਕੋਈ ਰਿਟਾਇਰਮੈਂਟ ਹੋਣਾ ਹੀ ਨਹੀਂ। ਮਰਾਂਗੇ ਤੇ ਫੇਰ ਹੀ ਕਬਰ 'ਚ ਜਾ ਕੇ ਰਿਟਾਇਰਮੈਂਟ ਹੋਣਾ, ਕਿਉਂਕਿ ਅਸੀਂ ਤਨਖਾਹੀਏ ਨਹੀਂ ਆ। ਅਸੀਂ ਕਿਸੇ ਬਹੁਤ ਵੱਡੀ ਸੰਸਥਾ ਦੇ ਦੁਆਰਾ ਨਹੀਂ ਚੱਲਦੇ, ਅਸੀਂ ਕਿਸੇ ਸੰਸਥਾ ਕੋਲੋਂ ਪੈਸੇ ਲੈ ਕੇ ਨਹੀਂ ਚੱਲਦੇ। ਸਾਡੀ ਕਲੀਸਿਆ ਜਿਹੜੀ ਆ, ਉਹ ਕਿਸੇ ਦੇ ਕਿਸੇ ਦੇ ਬਣਾਈ ਹੋਈ ਨਹੀਂ ਆ। ਸਾਡੀ ਕਲੀਸਿਆ ਜਿਹੜੀ ਸਾਨੂੰ ਪ੍ਰਭੂ ਨੇ ਹਿੰਮਤ, ਆਪਣਾ ਆਤਮਾ ਦੇ ਕੇ ਭੇਜਿਆ, ਉਹਦੇ ਨਾਲ ਬਣੀ ਹੋਈ ਆ। ਇੱਕ ਵਾਰੀ ਬੋਲ ਦੋ। ਅਸੀਂ ਰਿਟਾਇਰ ਹੋਣ ਵਾਲੇ ਨਹੀਂ ਆ। ਮਰਾਂਗੇ ਤੇ ਰਿਟਾਇਰ ਹੋ ਜਾਂਗੇ। ਜਦ ਤੱਕ ਮੇਰੇ ਸਾਹ ਵਿੱਚ ਸਾਹ ਹੈ, ਮੈਂ ਯਿਸੂ ਦਾ ਨਾਮ ਲਵਾਂਗਾ ਤੇ ਯਿਸੂ ਦਾ ਨਾਮ ਵੀ ਪਹੁੰਚਾਵਾਂਗਾ। ਮੈਂ ਕੀ ਕਰਾਂਗਾ? ਇਹ ਨਾਮ ਯਿਸੂ ਦਾ ਪਹੁੰਚਾਵਾਂਗਾ। ਆਖਰੀ ਦੋ ਲਾਈਨਾਂ ਪੜ੍ਹ ਕੇ ਫਿਰ ਬੰਦ ਕਰ ਦਵਾਂਗੇ। ਹਾਂ ਹਾਂ, ਪੜੋ ਪੜੋ, ਵੇਖਣ ਕੌਣ ਦੇ।
ਵੇਖੋ, ਇੱਕ ਕੁਆਰੀ ਗਰਭਵਤੀ ਹੋਵੇਗੀ
ਵੇਖੋ, ਇੱਕ ਕੁਆਰੀ ਗਰਭਵਤੀ ਹੋਵੇਗੀ, ਉਹ ਪੁੱਤਰ ਜਣੇਗੀ, ਉਸ ਦਾ ਨਾਮ ਮਾਨੂਏਲ ਰੱਖਣਾ।
ਅਤੇ ਪੁੱਤਰ ਜਣੇਗੀ ਅਤੇ ਉਸ ਦਾ ਨਾਮ ਇਮਾਨੂਏਲ ਰੱਖੇਗੀ।
ਬਹੁਤ ਸਾਰੇ ਕਹਿੰਦੇ ਤੁਸੀਂ ਯਿਸੂ ਕਹਿੰਦੇ ਨੇ ਤੇ ਬਾਈਬਲ ਮਾਨੂਏਲ ਕਹਿੰਦੀ ਆ, ਪਰ ਉਹਦੇ ਵਿੱਚ ਅਰਥ ਦੱਸਿਆ ਗਿਆ ਵੀ ਉਹਦਾ ਅਰਥ ਕੀ ਹੋਏਗਾ, ਵੀ ਉਸ ਮਾਨੂਏਲ ਦੇ ਨਾਲ ਪਰਮੇਸ਼ਵਰ ਹੋਵੇਗਾ। ਉਹ ਸਰਬ ਸ਼ਕਤੀਮਾਨ ਪਰਮੇਸ਼ਵਰ ਦਾ ਪੁੱਤਰ ਕਹਾਵੇਗਾ। ਇਹ ਲਿਖਿਆ ਬਾਈਬਲ ਦੇ ਵਿੱਚ। ਕੀ ਲਿਖਿਆ? ਉਹ ਕਿਹਦਾ ਪੁੱਤਰ ਕਹਾਵੇਗਾ? ਤੁਹਾਡੇ ਕੋਲ ਸਿੱਖਣਾ ਚਾਹੁੰਦਾ, ਉੱਚੀ ਆਵਾਜ਼ ਨਾਲ ਬੋਲਣਾ। ਕਿਹਦਾ ਪੁੱਤਰ ਕਹਾਵੇਗਾ? ਸਰਬ ਸ਼ਕਤੀਮਾਨ ਪਰਮੇਸ਼ਵਰ ਦਾ ਪੁੱਤਰ ਕਹਾਵੇਗਾ।
ਅਚਰਜ ਸਲਾਮ
ਪ੍ਰਭੂ ਜੀ ਮੌਤ। ਹਾਂ, ਇਹ ਪੁੱਤਰ ਆ ਯਿਸੂ ਮਸੀਹ ਪਰਮੇਸ਼ਵਰ ਦਾ। ਕੌਣ ਆ? ਪੁੱਤਰ ਆ। ਪਰ ਉਹਦਾ ਨਾਮ ਵੀ ਪਹਿਲੇ ਦੱਸਿਆ ਜਾ ਰਿਹਾ। ਮਰੀਅਮ ਨੂੰ ਵੀ ਆ ਕੇ ਕਿਹਾ, ਤੂੰ ਉਹਦਾ ਨਾਮ ਯਿਸੂ ਰੱਖ ਦੀ, ਕਿਤੇ ਪੰਟੂ ਬੰਟੂ ਨਾ ਰੱਖ ਦੀ। ਹੈਂ, ਯਿਸੂ ਰੱਖੀ ਉਹਦਾ ਨਾਮ। ਅੱਛਾ, ਅਗਲਾ ਵਚਨ ਪੜ੍ਹੀਏ।
ਇਸੇ ਦਾ ਹੀ ਪੜ੍ਹਨਾ ਫਿਰ।
ਹਾਂ, ਇਹੀ ਬਸ ਥੋੜੀ ਜਿਹੀ ਲਾਈਨ ਰਹਿ ਗਈ ਹੈ ਨਾ।
ਇਹ ਤਾਂ ਆਇਤ ਪੂਰੀ ਹੋ ਗਈ ਆ।
ਉਹ ਨਹੀਂ, ਨੌ ਦੀ ਆਣੀ ਛੇ।
ਹਾਂ ਹਾਂ ਮਾਨੂਏਲ, ਹਾਂ ਹਾਂ ਉਹਦਾ ਨਾਮ ਮਾਨੂਏਲ ਕਹਾਵੇਗਾ।
ਯਸ਼ਾਇਆ ਨੌ ਦੀ ਛੇ।
ਹਾਂਜੀ।
ਰੱਖੇਗੀ।
ਰੱਖੇਗੀ।
ਉਹ ਦਹੀਂ ਅਤੇ ਸ਼ਹਿਦ ਖਾਏ ਖਾਏਗਾ।
ਉਹ ਦਹੀਂ ਅਤੇ ਸ਼ਹਿਦ, ਜਾਣੀ ਕਿ ਮਠਿਆਸ ਹੀ ਹੋਵੇਗੀ ਉਹਦੇ ਕੋਲ। ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਤਾਂ ਹੀ ਇਹ ਬੱਚੇ ਵੀ ਬੜੇ ਤਿਆਰ ਨੇ, ਬੱਚੇ ਸਾਰੇ ਕਰ ਰਹੇ ਨੇ, ਬੱਚਿਆਂ ਨੇ ਰਿਹਰਸਲ ਕਰਨੀ ਆ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਇੱਕ ਵਾਰੀ ਹੱਥ ਉਠਾਵਾਂਗੇ, ਪ੍ਰਭੂ ਦਾ ਧੰਨਵਾਦ ਕਰਾਂਗੇ ਸਭ ਜਣੇ। ਪਵਿੱਤਰ ਆਤਮਾ ਤੁਹਾਡੇ ਦੇ ਉੱਤੇ ਫੇਰ ਆਵੇਗਾ। ਫੇਰ ਪ੍ਰਭੂ ਦਾ ਆਤਮਾ ਲੈ ਲਓ, ਲਓ ਲਓ, ਕਰੋ ਅੱਖਾਂ ਬੰਦ। ਯੂਸ਼ਵੰਡੀ ਪਾਰ ਬਾ ਸਮਾਰੀ ਗੋਰੀ ਗੋਰੀ ਬੇ ਰੂਹ ਗਬਾ ਰਬਾ ਬਾਬਾ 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 ਰੂਹ ਗਬਾ ਬਾਬਾ ਸ਼ਾਖਾ ਨਾਮ ਨਬੋ ਰਬੋਰ ਬੇਰ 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 ਬੇ। ਪਵਿੱਤਰ ਆਤਮਾ ਜੀ, ਤੁਹਾਡਾ ਧੰਨਵਾਦ ਹੈ ਇਹਨਾਂ ਵਚਨਾਂ ਲਈ, ਤੁਹਾਡਾ ਧੰਨਵਾਦ। ਯਿਸੂ ਕੇ ਨਾਮ ਚ ਮੰਗਦੇ ਹਾਂ। ਵਚਨ ਵਧੀਆ ਲੱਗਾ ਕਿ ਨਹੀਂ?